ਨਾਨਕ ਨਾਮੇ ਕੀ ਸੱਚੀ ਵਡਿਆਈ, ਨਾਮੋ ਮਨ ਸੁਖ ਪਾਵਣਿਆ। ਪਰ ਫਰਮਾਨ ਕਹਿੰਦੇ ਨੇ ਨਾਮ ਦੀ ਵੱਡੀ ਵਡਿਆਈ, ਵਡਿਆਈਆਂ ਬਖਸ਼ਿਸ਼ ਕਰਦਾ ਹੈ ਪਰਮੇਸ਼ਰ ਦਾ ਨਾਮ ਜਿਹੜੇ ਜਪਦੇ ਨੇ ਉਹਨਾਂ ਨੂੰ। ਨਾਮੋ ਮਨ ਸੁਖ ਪਾਵਣਿਆ, ਜੇ ਨਾਮ ਮਨ ਚ ਵਸ ਜਾਏ ਤੇ ਸਾਰੇ ਸੁਖ ਪ੍ਰਾਪਤ ਹੋ ਜਾਂਦੇ ਨੇ, ਕਿਰਪਾ ਬਖਸ਼ਿਸ਼ ਰਹਿਮਤ ਹੋ ਜਾਂਦੀ ਹੈ। ਦੋ ਦੋਸਤ ਨੇ ਆਪਣਾ ਸਕੂਲ ਦੀ ਪੜ੍ਹਾਈ ਕੀਤੀ, ਉਹਨਾਂ ਦੇ ਨਾਲ ਥੋੜ੍ਹੇ ਹੀ ਪੜ੍ਹਦੇ ਸਨ ਲੋਕ। ਉਹ ਵਿਚਾਰ ਕਰਦੇ ਨੇ ਕੀ ਕਰੀਏ, ਕਦੇ ਨੌਕਰੀ ਕਰੀਏ ਜਾਂ ਕੰਮ ਕਰੀਏ, ਆਪਣਾ ਖੇਤੀਬਾੜੀ ਕਰੀਏ। ਸੋਚਦੇ ਸਨ, ਸੋਚਦੇ ਸੋਚਦੇ ਸ਼ਹਿਰ ਤੋਂ ਬਾਹਰ ਨਿਕਲ ਕੇ ਘੁੰਮਦੇ ਫਿਰਦੇ ਇੱਕ ਮਹਾਤਮਾ ਜੀ ਨਜ਼ਰ ਆਏ। ਉਹਨਾਂ ਦੱਸਿਆ ਵੀ ਅਸੀਂ ਇਸ ਤਰ੍ਹਾਂ ਵਿਚਾਰ ਕਰਨੇ, ਦੱਸੋ ਤੁਸੀਂ ਸਾਨੂੰ ਅਸੀਂ ਕੀ ਕਰੀਏ। ਕਹਿੰਦੇ ਪਰਮੇਸ਼ਰ ਦਾ ਨਾਮ ਲੈ ਕੇ ਜੋ ਵੀ ਕਰੋਗੇ ਸਭ ਠੀਕ ਹੋਏਗਾ। ਜੋ ਵੀ ਕੰਮ ਕਰੋ ਪਰਮੇਸ਼ਰ ਨੂੰ ਨਾਲ ਰੱਖੋ। ਪਰਮੇਸ਼ਰ ਦੀ ਭਗਤੀ ਸ਼ਕਤੀ ਹੀ ਸਭ ਤੋਂ ਵੱਡੀ ਬਰਕਤ ਹੁੰਦੀ ਹੈ। ਕਿ ਠੀਕ ਹੈ, ਅਸੀਂ ਫਿਰ ਵਪਾਰ ਕਰਦੇ। ਦੋਨਾਂ ਨੇ ਭਾਈਵਾਲੀ ਕਰਕੇ ਵਪਾਰ ਸ਼ੁਰੂ ਕਰ ਦਿੱਤਾ। ਹੁਣ ਲਾਭ ਆਉਣ ਲੱਗਾ ਵਪਾਰ ਦੇ ਵਿੱਚ। ਪਹਿਲੇ ਤਾਂ ਨਾਮ ਜਪਦੇ ਰਹੇ ਦੋਨੋਂ। ਮਹਾਤਮਾ ਨੇ ਦੱਸਿਆ ਸੀ ਵੀ ਦਾਨ ਪੁੰਨ ਕਰ ਲਿਆ ਕਰੋ, ਨਾਮ ਜਪ ਲਿਆ ਕਰੋ। ਹੁਣ ਜਦੋਂ ਪੈਸਾ ਆਉਣ ਲੱਗਾ, ਹੁਣ ਨਾਮ ਜਪਣ ਦਾ ਸਮਾਂ ਘਟਣ ਲੱਗ ਪਿਆ। ਫਿਰ ਸ਼ਾਦੀ ਹੋ ਗਈ ਤੇ ਹੁਣ ਹੋਰ ਘਟ ਗਿਆ ਟਾਈਮ। ਹੁਣ ਨਾਮ ਜਪਣਾ ਹੁਣ ਯਾਦ ਹੀ ਨਹੀਂ ਰਿਹਾ ਔਰ ਦਾਨ ਪੁੰਨ ਵੀ ਹੁਣ ਬੰਦ ਹੀ ਹੋ ਗਿਆ, ਕਿਉਂਕਿ ਘਰ ਵਾਲੀ ਆ ਗਈ, ਹੁਣ ਉਹਦੀ ਜ਼ਰੂਰਤਾਂ ਸ਼ੁਰੂ ਹੋ ਗਈਆਂ। ਜਿਹੜਾ ਪੈਸਾ ਦਾਨ ਪੁੰਨ ਕਰਦੇ ਸਨ, ਉਹਨੂੰ ਘਰ ਵਾਲੀ ਲੋਭੀ ਜਿਹੀ ਖਿਆਲ ਦੀ ਸੀ, ਉਹ ਆਪਣਾ ਇਕੱਠਾ ਕਰੀ ਜਾਂਦੀ ਸੀ। ਕੁਝ ਸਮੇਂ ਬਾਅਦ ਉਹਨੇ ਦੇਖਿਆ ਕੰਮ 'ਚ ਘਾਟਾ ਹੋ ਰਿਹਾ, ਕਾਫੀ ਘਾਟਾ ਪੈ ਗਿਆ, ਦੇਣਦਾਰੀ ਹੋ ਗਈ ਬੜੀ ਸਿਰ ਤੇ। ਹਿਸਾਬ ਕਿਤਾਬ ਕੀਤਾ ਤਾਂ ਪਤਾ ਲੱਗ ਗਿਆ ਭਾਈਵਾਲ ਨੇ ਧੋਖਾ ਕੀਤਾ, ਵਿੱਚੋਂ ਪੈਸਾ ਕੱਢ ਲਿਆ ਉਹਨੇ। ਔਰ ਹੁਣ ਜਦੋਂ ਵੰਡ ਹੋ ਗਈ ਵੀ ਵੱਖਰੇ ਹੋ ਜਾਈਏ, ਤੇ ਬੜੀ ਸਾਰੀ ਦੇਣਦਾਰੀ ਸਿਰ ਤੇ ਆ ਗਈ।
ਹੋਰ ਕੋਈ ਕੰਮ ਵਾਸਤੇ ਸੋਚਦੇ ਨੇ, ਕੰਮ ਚੱਲਦਾ ਹੀ ਨਹੀਂ ਕਿ ਪਿਆ, ਉਦੋਂ ਘਾਟਾ ਪੈ ਗਿਆ ਔਰ ਜਿਹੜੇ ਲੋਕਾਂ ਨੇ ਪੈਸਾ ਲੈਣਾ ਉਹ ਰੋਜ਼ ਆ ਕੇ ਬਹਿ ਜਾਂਦੇ ਨੇ। ਘਰ 'ਚ ਬੜੀ ਤੰਗੀ ਸ਼ੁਰੂ ਹੋ ਗਈ। ਘਰ ਵਾਲੀ ਪੈਸੇ ਦੀ ਲੋਭੀ ਸੀ, ਉਹਨੇ ਦੇਖਿਆ ਇੱਥੇ ਤਾਂ ਕੰਮ ਖਰਾਬ ਹੋ ਗਿਆ, ਉਹ ਘਰ ਵਾਲੇ ਨੂੰ ਛੱਡ ਕੇ ਚਲੀ ਗਈ। ਉਹ ਇਕੱਲੇ ਹੀ ਰਹਿ ਗਿਆ, ਇੱਕ ਮਾਂ ਹੈ, ਇੱਕ ਉਹ ਬੇਟਾ ਹੈ, ਦੋ ਜਣੇ ਨੇ। ਕੰਮ ਕਰ ਵੀ ਨਹੀਂ ਰਿਹਾ, ਸਿਰ ਤੇ ਕਰਜ਼ਾ ਬੜਾ ਹੋ ਗਿਆ, ਘਰ ਵਾਲੀ ਵੀ ਛੱਡ ਕੇ ਚਲੀ ਗਈ। ਬੜਾ ਹੀ ਲਾਚਾਰ ਜਿਹਾ ਹੋ ਗਿਆ। ਉਹਨੇ ਮਾਂ ਉਹਨੂੰ ਹੌਸਲਾ ਦਿੰਦੀ, ਕੋਈ ਨਹੀਂ ਬੇਟਾ, ਪਰਮੇਸ਼ਰ ਭਲਾ ਕਰੇਗਾ, ਤੂੰ ਕੰਮ ਕਰ। ਦੋ ਤਿੰਨ ਵਾਰ ਉਹਨੇ ਕੰਮ ਕੀਤਾ, ਘਾਟਾ ਹੀ ਪਿਆ। ਹੁਣ ਤਾਂ ਸੋਚਦਾ ਕੰਮ ਕੋਈ ਹੋ ਨਹੀਂ ਸਕਣਾ, ਲੋਕੀ ਬੜਾ ਪਰੇਸ਼ਾਨ ਕਰਦੇ ਨੇ, ਪੈਸਾ ਮੰਗਣ ਆ ਜਾਂਦੇ ਰੋਜ਼, ਬੜੀ ਲਾਹਨਤਾਂ ਪਾਉਂਦੇ, ਕਈ ਗਾਲਾਂ ਕੱਢ ਜਾਂਦੇ, ਕਿਉਂ ਨਹੀਂ ਪੈਸਾ ਸਾਡਾ ਦੇ ਰਿਹਾ। ਇੱਕ ਦਿਨ ਸੋਚਦਾ ਇਸ ਤੋਂ ਤਾਂ ਆਤਮ ਹੱਤਿਆ ਕਰਨਾ ਚੰਗਾ, ਕੌਣ ਜਲੀਲ ਹੋਏ ਰੋਜ਼, ਗਾਲਾਂ ਕੌਣ ਖਾਵੇ ਰੋਜ਼, ਘਰ ਦੇ ਵਿੱਚ ਵੀ ਬੜੀ ਦਿੱਕਤ ਪਰੇਸ਼ਾਨੀ ਆ ਰਹੀ। ਇਹ ਸੋਚ ਕੇ ਨਦੀ ਛਾਲ ਮਾਰਨ ਚਲਾ ਗਿਆ। ਅੱਗੇ ਕੋਈ ਗੁਰਸਿੱਖ ਆ ਰਿਹਾ ਸੀ, ਉਹਨੇ ਕਿਹਾ ਵੀ ਕਿੱਥੇ ਜਾ ਰਹੇ ਨੇ, ਤੁਹਾਡਾ ਪਰੇਸ਼ਾਨ ਹੈ। ਉਹ ਸਾਰੀ ਗੱਲ ਆਪਣੀ ਦੱਸੀ। ਕਹਿੰਦਾ ਚੱਲ ਤੀਸਰੇ ਪਾਤਸ਼ਾਹ ਕੋਲ ਚੱਲ, ਤੈਨੂੰ ਲੈ ਚੱਲਦਾ, ਗੁਰੂ ਅਮਰਦਾਸ ਮਹਾਰਾਜ ਚਰਨਾਂ ਚੱਲ, ਤੇਰੀਆਂ ਸਾਰੀਆਂ ਮੁਸ਼ਕਲਾਂ ਉੱਥੇ ਹੱਲ ਹੋ ਜਾਣਗੀਆਂ। ਉਹ ਨਾਲ ਲੈ ਆਇਆ ਉਹਨਾਂ ਨੂੰ ਗੋਇੰਦਵਾਲ ਸਾਹਿਬ। ਦੇਖਿਆ ਨੇ ਬੜੀਆਂ ਸੰਗਤਾਂ ਸੇਵਾ 'ਚ ਲੱਗੀਆਂ ਹੋਈਆਂ ਨੇ, ਨਾਮ ਜਪ ਰਹੇ ਨੇ, ਕੀਰਤਨ ਹੋ ਰਿਹਾ, ਸਤਸੰਗ ਹੋ ਰਿਹਾ, ਮਹਾਰਾਜ ਚਰਨਾਂ ਦੇ ਦਰਸ਼ਨ ਕਰਕੇ ਆਨੰਦ ਹੋ ਰਹੀ ਸੰਗਤਾਂ। ਇੱਕ ਦਿਨ ਮੌਕਾ ਦੇ ਕੇ ਮਹਾਰਾਜ ਚਰਨਾਂ 'ਚ ਉਹਨੂੰ ਬਿਠਾ ਕੇ ਬੇਨਤੀ ਕੀਤੀ, ਮਹਾਰਾਜ ਇਸ ਬਹੁਤ ਪਰੇਸ਼ਾਨ ਹੈ ਬੰਦਾ। ਉਹਨੇ ਦੱਸਿਆ ਆਪਣੇ, ਕਹਿੰਦਾ ਦੱਸ ਵੀ ਆਪਣੀ ਹਾਲ। ਕਹਿੰਦਾ ਮਹਾਰਾਜ ਦੋ ਦੋਸਤ ਸਨ ਅਸੀਂ, ਇਹ ਕੰਮ ਇਕੱਠਾ ਕੀਤਾ, ਉਹਨੇ ਧੋਖਾ ਦਿੱਤਾ, ਉਹ ਪੈਸਾ ਵਿੱਚੋਂ ਕੱਢ ਗਿਆ, ਕੰਮ 'ਚ ਬੜਾ ਘਾਟਾ ਪੈ ਗਿਆ ਕਿਉਂਕਿ ਉਹਨੇ ਪੈਸਾ ਹੀ ਵਿੱਚੋਂ ਕੱਢ ਲਿਆ ਸੀ, ਕਰਜ਼ਾ ਬੜਾ ਪੈ ਗਿਆ ਸਿਰ ਤੇ, ਹੁਣ ਦੇਣਦਾਰੀ ਬਹੁਤ ਹੈ। ਦੋ ਤਿੰਨ ਵਾਰ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਸਗੋਂ ਹੀ ਘਾਟਾ ਪਿਆ, ਔਰ ਘਰ ਵਾਲੀ ਵੀ ਛੱਡ ਕੇ ਚਲੀ ਗਈ, ਉਹ ਵੀ ਪੈਸੇ ਦੀ ਲੋਭੀ ਸੀ, ਉਹਨੇ ਦੇਖਿਆ ਤੇ ਪੈਸਾ ਉਹਨੂੰ ਮਿਲਦਾ ਨਹੀਂ ਪਿਆ। ਬਥੇਰਾ ਉਸਨੇ ਮਨਾਇਆ, ਉਹ ਮੰਨੀ ਨਹੀਂ, ਘਰ ਛੱਡ ਕੇ ਚਲੀ ਗਈ। ਮਾਂ ਹੈ, ਬਿਰਧ ਅਵਸਥਾ ਹੋ ਰਹੀ ਹੈ, ਬੜਾ ਹੀ ਪਰੇਸ਼ਾਨ ਹੋ ਕੇ ਕਹਿੰਦਾ ਮੈਂ ਮਰਨ ਜਾ ਰਿਹਾ ਸੀ, ਇਹਨੇ ਸਿੱਖ ਨੇ ਮੈਨੂੰ ਬਚਾ ਲਿਆ, ਆਪ ਦੇ ਚਰਨਾਂ 'ਚ ਲੈ, ਆਪ ਕਿਰਪਾ ਕਰੋ, ਮਿਹਰ ਕਰੋ।
ਮਹਾਰਾਜ ਕਹਿੰਦੇ ਕੁਝ ਦਿਨ ਇੱਥੇ ਰਹਿ ਕੇ ਸੇਵਾ ਕਰ। ਤੇ ਮੇਰੀ ਮਾਤਾ ਉਹ ਤੇ ਇਕੱਲੀ, ਮਾਤਾ ਨੂੰ ਕਹਿੰਦੇ ਲੈ ਆਓ। ਮਾਤਾ ਨੂੰ ਲੈ ਆਏ, ਦੋਨੋਂ ਸੇਵਾ 'ਚ ਲੱਗੇ ਨੇ। ਕਾਫੀ ਦਿਨ ਹੋ ਗਏ ਤੇ ਸੇਵਾ ਕਰਦੇ ਨੂੰ। ਕਿਹਨੇ ਪਤਾ ਕੀਤਾ ਉੱਥੇ ਵੀ ਉਹ ਬੰਦਾ ਜਿਹਦੇ ਪੈਸੇ ਜਿਸ ਤੋਂ ਲੈਣੇ ਨੇ ਉਹ ਗੋਇੰਦਵਾਲ ਸਾਹਿਬ। ਹੁਣ ਜਿਹਨੇ ਪੈਸਾ ਲੈਣਾ ਉੱਥੇ ਪਹੁੰਚ ਗਿਆ ਆ ਕੇ ਵੀ ਪੈਸਾ ਮੇਰਾ ਦੇ। ਉਹ ਕਹਿਣ ਲੱਗਾ ਕੋਈ ਨਹੀਂ, ਮੈਂ ਮਨਾ ਨਹੀਂ ਕਰਦਾ, ਮੇਰੇ ਤੋਂ ਜੋ ਹੀ ਜੋ ਹੋਏ ਤਾਂ ਹੀ ਤੁਹਾਨੂੰ ਦੇ ਦਾਂਗਾ। ਉਹਨੇ ਸ਼ਾਮ ਨੂੰ ਮਹਾਰਾਜ ਚਰਨਾਂ 'ਚ ਬੇਨਤੀ ਕੀਤੀ, ਮਹਾਰਾਜ ਮੈਂ ਹੁਣ ਕੀ ਕਰਾਂ, ਉਹ ਲੋਕਾਂ ਨੂੰ ਨਾ ਜਿਹੜਾ ਪੈਸਾ ਦੇਣਾ ਉਹ ਇੱਥੇ ਪਹੁੰਚ ਗਏ ਪੈਸਾ ਲੈਣ ਵਾਸਤੇ। ਮਹਾਰਾਜ ਕਹਿੰਦੇ ਕੀ ਕਰਨਾ ਚਾਹੁੰਦਾ? ਕਹਿੰਦੇ ਮਹਾਰਾਜ ਪੈਸਾ ਦੇਣੇ ਵਾਸਤੇ ਤੇ ਵਪਾਰ ਹੀ ਕਰਨਾ ਪਏਗਾ, ਮੈਂ ਕਿੱਥੋਂ ਦੇਵਾਂ, ਹੈ ਨਹੀਂ ਪੈਸੇ ਤੇ, ਤੇ ਵਪਾਰ ਮੇਰਾ ਚੱਲਿਆ ਨਹੀਂ, ਦੋ ਤਿੰਨ ਵਾਰ ਕੋਸ਼ਿਸ਼ ਕੀਤੀ। ਮਹਾਰਾਜ ਕਹਿੰਦੇ ਤੂੰ ਵਪਾਰ ਜਿਹੜਾ ਨਾ ਨੇਕ ਨੀਤ ਨਾਲ ਸ਼ੁਰੂ ਕਰ, ਆਪਣੀ ਨੇਕ ਨੀਤ ਹੀ ਰੱਖੀ, ਝੂਠ ਨਾ ਬੋਲੀ, ਦਸਵੰਧ ਕੱਢੇਗਾ ਤੇਰੇ ਕੰਮ 'ਚ ਬਰਕਤ ਪੈ ਜਾਏਗੀ, ਤੂੰ ਕਾਰੋਬਾਰ ਆਪਣਾ ਸ਼ੁਰੂ ਕਰ ਲੈ। ਮਹਾਰਾਜ ਦੇ ਐਸੇ ਆਸ਼ੀਰਵਾਦ ਲੈ ਕੇ ਜਾ ਕੇ ਨੇ ਫਿਰ ਕੰਮ ਸ਼ੁਰੂ ਕੀਤਾ, ਬਰਕਤ ਪੈਣ ਲੱਗ ਪਈ, ਕੰਮ ਸ਼ੁਰੂ ਹੋ ਗਿਆ। ਹੁਣ ਨਾਲ ਨਾਲ ਥੋੜ੍ਹਾ ਥੋੜ੍ਹਾ ਲੋਕਾਂ ਦਾ ਕਰਜ਼ਾ ਵੀ ਚੁਕਾਉਂਦਾ। ਉਹਨਾਂ ਨੂੰ ਉਮੀਦ ਹੋ ਗਈ ਹੁਣ ਕੰਮ ਇਹਨੇ ਸ਼ੁਰੂ ਕੀਤਾ, ਪੈਸਾ ਮਿਲ ਜਾਏਗਾ। ਹੁਣ ਫਿਰ ਕੰਮ ਸ਼ੁਰੂ ਹੋ ਗਿਆ, ਅੱਛਾ ਕੰਮ ਹੋ ਗਿਆ, ਹੁਣ ਇਕੱਲਾ ਹੀ ਕੰਮ ਕਰਦਾ, ਕੰਮ ਵੱਧ ਗਿਆ, ਹੁਣ ਨੌਕਰ ਰੱਖ ਲਏ ਨਾਲ, ਕੰਮ ਚੱਲਦਾ ਜਾ ਰਿਹਾ। ਮਾਤਾ ਕਹਿਣ ਲੱਗੀ ਬੇਟਾ ਸ਼ਾਦੀ ਕਰ ਲੈ। ਕਹਿੰਦਾ ਮਾਤਾ ਹੁਣ ਮੈਂ ਸ਼ਾਦੀ ਨਹੀਂ ਕਰਨੀ, ਤੇ ਹੁਣ ਬਸ ਇੱਕੋ ਤਰੀਕਾ, ਟਾਈਮ ਮੇਰਾ ਪਾਸ ਹੁੰਦਾ, ਜਾ ਕੇ ਗੁਰੂ ਘਰ ਸੇਵਾ ਕਰਦਾ, ਤੇ ਮੈਂ ਹੁਣ ਉੱਥੇ ਹੀ ਜਾ ਕੇ ਸੇਵਾ ਕਰਨੀ, ਮੈਂ ਕੰਮ ਕਾਰ ਬੰਦ ਕਰਨਾ ਚਾਹੁੰਦਾ। ਜਾ ਕੇ ਉਹਨੇ ਦੁਕਾਨ 'ਤੇ ਬੈਠ ਕੇ ਨੌਕਰਾਂ ਨੂੰ ਕਿਹਾ, ਨੌਕਰ ਕਹਿੰਦੇ ਮਹਾਰਾਜ ਅਸੀਂ ਕਿੱਥੇ ਜਾਵਾਂਗੇ, ਆਪ ਕਿਰਪਾ ਕਰੋ ਦੁਕਾਨ ਨਾ ਬੰਦ ਕਰੋ, ਅਸੀਂ ਇਮਾਨਦਾਰੀ ਨਾਲ ਤੁਹਾਡਾ ਕੰਮ ਕਰਾਂਗੇ, ਬੇਸ਼ੱਕ ਤੁਸੀਂ ਇੱਥੇ ਰਹੋ ਭਾਵੇਂ ਸੇਵਾ 'ਤੇ ਰਹੋ, ਆ ਕੇ ਜਦੋਂ ਕਦੀ ਆ ਕੇ ਤੁਸੀਂ ਆਪਣਾ ਕੰਮ ਵੇਖ ਲਿਆ ਕਰੋ। ਜਿਹੜਾ ਵੱਡਾ ਉਹਨਾਂ ਦਾ ਨੌਕਰ ਸੀ ਉਹ ਬੜਾ ਇਮਾਨਦਾਰ ਸੀ। ਮੈਂ ਚਲੋ ਚੰਗਾ ਕੰਮ ਕਰ ਰਹੇਗਾ, ਨਾਲ ਦਸਵੰਧ ਕੱਢਦੇ ਰਹਾਂਗੇ। ਹੁਣ ਕੰਮ ਵੀ ਅੱਛਾ ਚੱਲਦਾ ਪਿਆ, ਨੌਕਰਾਂ ਦੇ ਸਿਰ 'ਤੇ ਸਾਰਾ ਕੰਮ ਹੈ, ਵੱਡਾ ਨੌਕਰ ਸਾਰਾ ਕੰਮ ਸੰਭਾਲਦਾ ਔਰ ਆਪ ਹੁਣ ਇਹ ਗੋਇੰਦਵਾਲ ਸਾਹਿਬ ਸੇਵਾ ਹੀ ਕਰਦੇ ਨੇ। ਮਾਂ ਪੁੱਤਰ ਦੋਨੋਂ ਆਏ ਦੇ ਨੇ ਮਹਾਰਾਜ ਦੇ ਚਰਨਾਂ ਦੇ ਵਿੱਚ ਸੇਵਾ ਕਰਦੇ ਨੇ। ਨਾਲ ਨਾਲ ਉਹ ਸਾਰਾ ਜਿਹੜਾ ਦੇਣਾ ਸੀ ਸਭ ਚੁੱਕਦਾ ਹੋ ਗਿਆ।
ਤੇ ਹੁਣ ਧਨ ਆਉਂਦਾ, ਮਹਾਰਾਜ ਦੇ ਲੰਗਰਾਂ ਵਾਸਤੇ ਦਾਨ ਵੀ ਕਰਦੇ ਨੇ। ਔਰ ਉਹਨਾਂ ਨੂੰ ਦਸ ਬੰਦੇ ਹੋ ਗਏ ਉੱਥੇ ਦੁਕਾਨ ਤੇ ਨੌਕਰ, ਕੰਮ ਬੜਾ ਬੰਦਿਆਂ ਦਾ, ਸਾਰਾ ਕੰਮ ਉਹ ਬੜਾ ਨੌਕਰ ਸੰਭਾਲਦਾ, ਬੜੀ ਇਮਾਨਦਾਰੀ ਨਾਲ ਸਾਰਾ ਕੰਮ ਕਰਦਾ। ਐਸੀ ਕਿਰਪਾ ਬਖਸ਼ਿਸ਼ ਹੋ ਗਈ ਹੁਣ, ਪਰ ਮਨ ਸ਼ਾਂਤ ਹੈ, ਸਾਰਾ ਕਲੇਸ਼ ਜਿਹੜਾ ਸੀ ਬਣਿਆ ਸਭ ਖਤਮ ਹੋ ਗਿਆ। ਮਹਾਰਾਜ ਦੀ ਕਿਰਪਾ ਬਖਸ਼ਿਸ਼ ਹੋਈ, ਨਾਮ ਜਪਣ ਦੇ ਨਾਲ, ਸੇਵਾ ਕਰਨ ਦੇ ਨਾਲ ਸਾਰੇ ਕਾਜ ਠੀਕ ਹੋ ਗਏ। ਕਹਿੰਦੇ ਨੇ ਬ੍ਰਹਮਾਨੰਦ ਹੀ ਲੈਣਾ, ਪਰਮੇਸ਼ਰ ਦਾ ਨਾਮ ਹੀ ਜਪਣਾ, ਹੁਣ ਵਿਸ਼ੇ ਵਿਕਾਰਾਂ 'ਚ ਨਹੀਂ ਜਾਣਾ। ਮਹਾਰਾਜ ਤਿੰਨ ਚਾਰ ਵਾਰੀ ਕਿਹਾ, ਬੇਟਾ ਕਰ ਲੈ ਸ਼ਾਦੀ। ਕਹਿੰਦੇ ਨਹੀਂ, ਹੁਣ ਨਹੀਂ ਕਰਦਾ, ਹੁਣ ਤਾਂ ਕੇਵਲ ਸੇਵਾ ਹੀ ਕਰਨੀ ਹੈ ਤੇ ਮਹਾਰਾਜ ਦੇ ਚਰਨਾਂ 'ਚ ਰਹਿ ਕੇ ਸੇਵਾ ਕਰਾਂਗਾ। ਹੁਣ ਕਦੀ ਕਦੀ ਜਾਂਦਾ ਘਰ, ਆਪਣੇ ਕਾਰੋਬਾਰ ਦੇਖਦਾ, ਉਹਦੇ ਜੋ ਉਹਨਾਂ ਨੇ ਮੁਨਾਫਾ ਰੱਖਿਆ ਹੁੰਦਾ ਲਿਆ ਕੇ ਮਹਾਰਾਜ ਦੇ ਲੰਗਰਾਂ 'ਚ ਪਾ ਦਿੰਦਾ। ਤੇ ਉਹਨਾਂ ਨੇ ਵੀ ਕੰਮ ਕਾਰ ਮਿਲਿਆ ਹੋਇਆ, ਉਹ ਵੀ ਬੜੇ ਪ੍ਰੇਮ ਨਾਲ ਦੁਕਾਨ ਸਾਰੀ ਸੰਭਾਲਦੇ ਨੇ। ਇਸ ਕਰਕੇ ਮਹਾਰਾਜ ਕਹਿੰਦੇ, ਨਾਨਕ ਨਾਮੇ ਕੀ ਸੱਚੀ ਵਡਿਆਈ, ਨਾਮੋ ਮਨ ਸੁਖ ਪਾਵਣਿਆ। ਇਹ ਨਾਮ ਦੀ ਸੱਚੀ ਵਡਿਆਈ ਹੈ। ਹੁਣ ਵਡਿਆਈ ਵੀ ਮਿਲਦੀ, ਉਹਨੂੰ ਕੰਮ ਕਾਰ ਕਰਦਾ ਹੈ, ਗੁਰੂ ਘਰ ਦਾ ਬੜਾ ਸੇਵਾਦਾਰ ਹੈ, ਲੰਗਰਾਂ ਦੀ ਬੜੀ ਸੇਵਾ ਕਰਦਾ ਹੈ, ਔਰ ਆਪ ਸਾਰਾ ਦਿਨ ਸੇਵਾ ਲੱਗਾ ਰਹਿੰਦਾ, ਮਾਂ ਵੀ ਬੈਠੀ ਸੇਵਾ ਕਰਦੀ ਰਹਿੰਦੀ। ਇਹ ਹੈ ਨਾਮ ਦੀ ਵਡਿਆਈ, ਨਾਨਕ ਨਾਮੇ ਕੀ ਸੱਚੀ ਵਡਿਆਈ। ਸਾਰੇ ਘਾਟੇ ਵੀ ਦੂਰ ਹੋ ਗਏ, ਦੇਣਦਾਰੀ ਵੀ ਉਤਰ ਗਈ, ਔਰ ਮਹਾਰਾਜ ਚਰਨਾਂ ਦੀ ਸੇਵਾ ਵੀ ਮਿਲ ਗਈ। ਨਾਮੋ ਮਨ ਸੁਖ ਪਾਵਣਿਆ। ਹੁਣ ਨਾਮ ਜਪਣ ਦੇ ਨਾਲ ਮਨ 'ਚ ਵੀ ਸਾਰੇ ਸੁੱਖ ਮਿਲ ਗਏ, ਸਭ ਆਨੰਦ ਪ੍ਰਾਪਤ ਹੋ ਗਏ। ਇਹ ਕਿਰਪਾ ਬਖਸ਼ਿਸ਼ ਗੁਰਾਂ ਦੀ ਹੁੰਦੀ ਹੈ। ਜਦੋਂ ਨਾਮ ਜਪਿਆ ਜਾਂਦਾ ਗੁਰੂ ਦੀ ਮੱਤ ਅਨੁਸਾਰ, ਸਾਰੇ ਜਿਹੜੇ ਦੁੱਖ ਦਰਦ ਨੇ ਉਹ ਦੂਰ ਹੋ ਜਾਂਦੇ ਨੇ। ਇਸ ਕਰਕੇ ਮਹਾਰਾਜ ਫਰਮਾਉਂਦੇ, ਕੂੜ ਕੁਸਤ ਤਿਨਾ ਮੈਲ ਨ ਲਾਗੇ। ਹੁਣ ਉਸ ਦਾ ਮਨ ਸ਼ੁੱਧ ਹੋ ਗਿਆ, ਪਵਿੱਤਰ ਹੋ ਗਿਆ, ਹੁਣ ਝੂਠ ਦੀ ਮੈਲ ਨਹੀਂ ਲੱਗਦੀ। ਵਪਾਰ 'ਚ ਬਹੁਤ ਬੰਦੇ ਝੂਠ ਬੋਲਦੇ ਨੇ, ਲੇਕਿਨ ਉਹ ਝੂਠ ਨਹੀਂ, ਉਹ ਸੱਚ ਦੀ ਕਮਾਈ ਹੈ। ਮਹਾਰਾਜ ਨੇ ਹੁਕਮ, ਹੁਕਮ ਕੀਤਾ ਸੀ, ਨੇਕ ਕਮਾਈ ਕਰੀ, ਸੱਚ ਦੀ ਕਮਾਈ ਕਰੀ। ਤੇ ਸੱਚ ਦੀ ਕਮਾਈ 'ਚ ਇੰਨੀ ਬਰਕਤ ਹੋ ਗਈ। ਕਹਿੰਦੇ ਕੂੜ ਕੁਸਤ ਤਿਨਾ ਮੈਲ ਨਾ ਲਾਗੇ। ਹੁਣ ਝੂਠ ਦੀ ਕੋਈ ਮੈਲ ਹੀ ਨਹੀਂ ਲੱਗਦੀ। ਗੁਰ ਪ੍ਰਸਾਦੀ ਅਨਦਿਨ ਜਾਗੇ, ਕਿਉਂਕਿ ਗੁਰੂ ਦੀ ਕਿਰਪਾ ਨਾਲ ਹਿਰਦੇ 'ਚ ਗਿਆਨ ਦਾ ਚਾਨਣ ਹੋ ਗਿਆ ਤੇ ਜਾਗ ਗਿਆ। ਉਸ ਨੀਂਦ ਅਵਿਦਰਾ ਦੀ ਨੀਂਦ ਚੋਂ ਜਾਗ ਗਿਆ, ਹੁਣ ਗਿਆਨ ਦਾ ਚਾਨਣ ਹੋ ਗਿਆ। ਨਿਰਮਲ ਨਾਮ ਵਸੇ ਘਟ ਭੀਤਰ, ਜੋਤੀ ਜੋਤ ਮਿਲਾਵਣਿਆ। ਨਿਰਮਲ ਨਾਮ ਹੁਣ ਹਿਰਦੇ 'ਚ ਵਸ ਗਿਆ, ਹੁਣ ਹਰ ਵੇਲੇ ਨਾਮ ਜਪਦੇ ਨੇ।
ਜੋਤੀ ਜੋਤ ਮਿਲਾਵਣਿਆ। ਇਹ ਨਾਮ ਜਿਹੜਾ ਹੈ ਜੋਤੀ ਨਾਲ ਜੋਤ ਮਿਲਾ ਦਿੰਦਾ। ਤ੍ਰੈ ਗੁਣ ਪੜੇ ਹਰ ਤਤ ਨਾ ਜਾਣੇ, ਮੂਲੋਂ ਭੁੱਲੇ ਗੁਰ ਸ਼ਬਦ ਨਾ ਪਛਾਣੇ। ਤ੍ਰੈ ਗੁਣ ਪੜੇ, ਬਹੁਤ ਸਾਰੇ ਵੇਦ ਗ੍ਰੰਥ ਸ਼ਾਸਤਰ ਪੜ੍ਹਦੇ ਨੇ, ਤਿੰਨਾਂ ਗੁਣਾਂ ਦਾ ਪੜ੍ਹਦੇ ਨੇ, ਰਜੋ ਗੁਣ, ਸਤੋ ਗੁਣ, ਤਮੋ ਗੁਣ। ਹਰ ਤਤ ਨਾ ਜਾਣੇ, ਲੇਕਿਨ ਤਤ ਨਹੀਂ ਜਾਣੇ, ਸਮਝਿਆ ਨਹੀਂ ਆਇਆ ਕੁਛ ਵੀ। ਮੂਲੋਂ ਭੁੱਲੇ ਗੁਰ ਸ਼ਬਦ ਨਾ ਪਛਾਣੇ। ਮੁੱਢ ਤੋਂ ਹੀ ਭੁੱਲ ਗਿਆ ਬੰਦਾ ਤੇ ਹੁਣ ਗੁਰ ਸ਼ਬਦ ਨਾਲ ਪਛਾਣਦਾ ਹੀ ਨਹੀਂ। ਮੋਹ ਵਿਆਪੇ ਕੁਛ ਸੂਝੇ ਨਹੀਂ। ਮੋਹ ਚ ਐਸਾ ਲਗਾਇਆ ਹੁਣ ਕੁਛ ਸੁਝਦਾ ਹੀ ਨਹੀਂ, ਦਿਸਦਾ ਹੀ ਨਹੀਂ। ਮੋਹ ਦੇ ਵਿੱਚ ਅੰਨ੍ਹਾ ਹੋ ਜਾਂਦਾ ਇਨਸਾਨ। ਗੁਰ ਸ਼ਬਦ ਹੀ ਹਰ ਪਾਵਣਿਆ। ਲੇਕਿਨ ਗੁਰੂ ਜਦੋਂ ਕਿਰਪਾ ਕਰਦਾ, ਸ਼ਬਦ ਦਿੰਦਾ ਤੇ ਹਰ ਪਾਵਣਿਆ ਤਾਂ ਹਰੀ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਵੇਦ ਪੁਕਾਰੇ ਤ੍ਰੈ ਮਾਇਆ, ਮਨਮੁਖ ਨਾ ਬੂਝੇ ਦੂਜੇ ਪਾਇਆ। ਵੇਦ ਪੁਕਾਰ ਕੇ ਕਹਿੰਦੇ, ਵੇਦ ਪੁਕਾਰੇ ਤ੍ਰੈ ਮਾਇਆ। ਇਹ ਤਿੰਨ ਤਰ੍ਹਾਂ ਦੀ ਮਾਇਆ ਨੂੰ ਜ਼ਿਕਰ ਕਰਦੇ ਨੇ ਵੇਦ ਗ੍ਰੰਥ ਸ਼ਾਸਤਰ ਸਾਰੇ। ਮਨਮੁਖ ਨਾ ਬੂਝੇ ਦੂਜੇ ਪਾਇਆ। ਮਨਮੁਖ ਗੱਲ ਸਮਝਦਾ ਹੀ ਨਹੀਂ, ਕਿਉਂ ਦੋਈ ਦਵੈ ਚ ਲੱਗਾ ਹੋਇਆ, ਜਿਸ ਕਰਕੇ ਉਹਨੂੰ ਪਤਾ ਹੀ ਨਹੀਂ ਲੱਗਦਾ। ਤ੍ਰੈ ਗੁਣ ਪੜੇ ਹਰ ਏਕ ਨ ਜਾਣੇ, ਬਿਨ ਬੂਝੇ ਦੁੱਖ ਪਾਵਣਿਆ। ਸਾਰੇ ਵੇਦ ਗ੍ਰੰਥ ਪੜ੍ਹਦਾ, ਤ੍ਰੈ ਗੁਣ ਪੜ੍ਹੇ ਹਰ ਏਕ ਨ ਜਾਣੇ, ਪਰ ਇੱਕ ਗੱਲ ਵੀ ਨਹੀਂ ਸਮਝੀ। ਅਸਲੀ ਗੱਲ ਦਾ ਪਰਮੇਸ਼ਰ ਦਾ ਨਾਮ ਹੀ ਜਪਣਾ ਸੀ। ਬਿਨ ਬੂਝੇ ਦੁੱਖ ਪਾਵਣਿਆ। ਹੁਣ ਬਿਨਾਂ ਬੁਝੇ ਦੁੱਖ ਪ੍ਰਾਪਤ ਹੁੰਦਾ ਪਿਆ। ਜਾਂ ਤਿਸ ਭਾਵੇ ਤਾਂ ਆਪ ਮਿਲਾਏ। ਲੇਕਿਨ ਜਦੋਂ ਕਿਰਪਾ ਹੋ ਜਾਏ ਪਰਮੇਸ਼ਰ ਦੀ ਤਾਂ ਆਪ ਪਰਮੇਸ਼ਰ ਆਪਣੇ ਨਾਲ ਮਿਲਾ ਲੈਂਦਾ ਉਸ ਨੂੰ। ਜਾਂ ਤਿਸ ਭਾਵੇ ਤਾਂ ਆਪ ਮਿਲਾਏ, ਗੁਰੂ ਸ਼ਬਦੀ ਸਹਸਾ ਦੁੱਖ ਚੁਕਾਏ। ਗੁਰੂ ਦੇ ਸ਼ਬਦ ਦਾ ਜਾਪ ਕਰਨ ਨਾਲ ਸਾਰੇ ਸੰਸੇ ਦੁੱਖ ਸਭ ਖਤਮ ਹੋ ਜਾਂਦੇ, ਨਾ ਕੋਈ ਸੰਸ਼ਾ ਰਹਿੰਦਾ, ਨਾ ਕੋਈ ਦੁੱਖ ਰਹਿੰਦਾ। ਨਾਨਕ ਨਾਮੇ ਕੀ ਸੱਚੀ ਵਡਿਆਈ, ਨਾਮੋ ਮਨ ਸੁਖ ਪਾਵਣਿਆ। ਇਹ ਨਾਮ ਦੀ ਵਡਿਆਈ ਹੈ ਜਿਹੜੀ ਕਿ ਮਨ ਨੂੰ ਸੁਖ ਪ੍ਰਦਾਨ ਕਰਦੀ। ਨਾਨਕ ਨਾਮੇ ਕੀ ਸੱਚੀ ਵਡਿਆਈ। ਇਹ ਸੱਚੀ ਵਡਿਆਈਆਂ ਨੇ ਜਿਹੜੀਆਂ ਦਰਗਾਹ 'ਚ ਵੀ ਹੁੰਦੀ, ਲੋਕ 'ਚ ਵੀ ਤੇ ਪਰਲੋਕ 'ਚ ਵੀ ਵਡਿਆਈਆਂ ਪ੍ਰਾਪਤ ਹੁੰਦੀਆਂ ਨੇ। ਨਾਮੋ ਮਨ ਸੁਖ ਪਾਵਣਿਆ। ਨਾਮ ਜਪਣ ਨਾਲ ਹੀ ਮਨ ਸੁਖ ਪ੍ਰਾਪਤ ਹੁੰਦਾ। ਸੇਵਾ ਕਰਦਾ ਦਿਨ ਰਾਤ। ਇੱਕ ਦਿਨ ਸੇਵਾ ਕਰਦਾ ਦੇਖਿਆ ਉੱਥੇ ਲੰਗਰ 'ਚ ਉਹਦਾ ਭਾਈਵਾਲ ਬੈਠਾ ਹੋਇਆ, ਬੁਰੀ ਹਾਲਤ ਹੈ ਉਹਦੀ। ਇਹ ਧੋਖਾ ਜਿਹਾ ਉਹਨੇ ਕੀਤਾ ਸੀ। ਉਹਨੇ ਮਿਲਿਆ, ਦੇਖਿਆ ਉਸਨੇ ਸੇਵਾ ਲੱਗਾ ਹੋਇਆ, ਆਪਣੀ ਸਾਰੀ ਹਾਲਤ ਦੱਸੀ ਉਹਨੇ ਵੀ ਇੱਦਾਂ ਬੜਾ ਕੰਮ ਕਾਰ ਚੱਲਿਆ, ਫਿਰ ਪੈਸਾ ਬੜਾ ਹੋ ਗਿਆ ਸੀ, ਐਸ਼ ਇਸ਼ਰਤ 'ਚ ਪੈ ਗਿਆ, ਸ਼ਰਾਬਾਂ ਕਬਾਬਾਂ 'ਚ ਪੈ ਗਿਆ, ਕਲੱਬਾਂ 'ਚ ਜਾਂਦਾ ਰਾਤ ਰਾਤ ਤੱਕ, ਸਾਰਾ ਪੈਸਾ ਉਜੜ ਗਿਆ।
ਪੈਸਾ ਕੋਈ ਰਿਹਾ ਨਹੀਂ, ਜੋ ਸਭ ਸੀ ਮਕਾਨ ਦੁਕਾਨਾਂ ਸਭ ਵਿਕ ਗਈਆਂ। ਕਹਿੰਦਾ ਹੁਣ ਤਾਂ ਬਈ ਖਾਣ ਨੂੰ ਵੀ ਨਹੀਂ ਕੁਛ, ਹੁਣ ਇੱਥੇ ਲੰਗਰ 'ਚ ਆ ਕੇ ਭੋਜਨ ਕਰੀਦਾ। ਗਿਆ, ਉਹਨੂੰ ਵੀ ਲੈ ਗਿਆ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਇਸ 'ਤੇ ਵੀ ਕਿਰਪਾ ਬਖਸ਼ਿਸ਼ ਕਰੋ। ਸਭ ਕੁਝ ਵੇਚ ਵਟਾ ਗਿਆ। ਕਹਿੰਦੇ ਮੇਰਾ ਭਾਈਵਾਲ ਸੀ, ਧੋਖਾ ਕੀਤਾ, ਧੋਖੇ ਦੀ ਸਜ਼ਾ ਮਿਲ ਗਈ। ਫਿਰ ਇਹ ਕਰ ਕਰੇ ਸੋ ਇਹ ਕਰ ਪਾਏ। ਜਿਸ ਹੱਥ ਨਾਲ ਕੋਈ ਗਲਤ ਕੰਮ ਕਰਦਾ, ਉਸੇ ਹੱਥ ਨਾਲ ਸਜ਼ਾ ਮਿਲ ਜਾਂਦੀ ਹੈ। ਅੱਜ ਐਸੀ ਹਾਲਤ ਹੋ ਗਈ, ਨਾ ਮਕਾਨ ਹੈ, ਨਾ ਦੁਕਾਨ ਹੈ, ਨਾ ਰਹਿਣ ਦੀ ਜਗ੍ਹਾ। ਤੇ ਹੁਣ ਕਹਿੰਦਾ ਬਸ ਇੱਥੋਂ ਕਈ ਦਿਨਾਂ ਬਾਅਦ ਅੱਜ ਲੰਗਰ 'ਚ ਭੋਜਨ ਕਰਨ ਆਇਆ। ਤੇ ਮਹਾਰਾਜ ਕਿਹਾ ਵੀ ਜੋ ਜੈਸਾ ਕਰਦਾ ਵੈਸਾ ਉਹਨੂੰ ਭਰਨਾ ਵੀ ਪੈਂਦਾ। ਇਹ ਕਰਮ ਨੇ ਦੰਡ ਦਿੰਦੇ ਨੇ, ਇਹ ਕਰਮ ਛੱਡਦਾ ਨਹੀਂ, ਕਰਮ ਹਿਸਾਬ ਜ਼ਰੂਰ ਲੈਂਦਾ। ਜਦੋਂ ਬੱਚੇ ਦਾ ਜਨਮ ਹੁੰਦਾ ਉਸ ਵੇਲੇ ਉਹਦਾ ਨਾਂ ਕੋਈ ਨਹੀਂ ਹੁੰਦਾ, ਨਾ ਉਹਦੇ ਰਿਸ਼ਤੇਦਾਰ ਮਿੱਤਰ ਦੋਸਤ ਰੱਖਦੇ ਨੇ। ਸਾਂਸ ਹੁੰਦੇ ਨੇ ਉਹਦੇ ਕੋਲ, ਸਵਾਸ ਹੁੰਦੇ ਨੇ, ਨਾਮ ਨਹੀਂ ਹੁੰਦਾ। ਨਾਮ ਰੱਖਿਆ ਜਾਂਦਾ। ਜਦੋਂ ਮੌਤ ਹੁੰਦੀ ਉਸ ਵੇਲੇ ਨਾਮ ਹੁੰਦਾ, ਲੇਕਿਨ ਸਵਾਸ ਨਹੀਂ ਹੁੰਦਾ। ਨਾਮ ਤਾਂ ਹੁੰਦਾ ਫਲਾਣਾ ਬੰਦਾ ਹੈ, ਲੇਕਿਨ ਸਵਾਸ ਪੂਰੇ ਹੋ ਗਏ। ਜਨਮ ਵੇਲੇ ਸਵਾਸ ਹੁੰਦੇ, ਨਾਮ ਨਹੀਂ ਹੁੰਦਾ। ਔਰ ਮੌਤ ਵੇਲੇ ਨਾਮ ਹੁੰਦਾ ਪਰ ਸਵਾਸ ਨਹੀਂ ਹੁੰਦੇ। ਇਹ ਉਸ ਪਰਮੇਸ਼ਰ ਦੀ ਐਸੀ ਰਚਨਾ ਹੈ। ਔਰ ਮਨ ਜਿਹੜਾ ਹੈ ਇਕਾਗਰ ਤਾਂ ਹੀ ਹੁੰਦਾ ਜਦੋਂ ਗੁਰੂ ਦੇ ਚਰਨਾਂ 'ਚ ਬੈਠੇ। ਗੁਰੂ ਕਿਰਪਾ ਕਰੇ ਤਾਂ ਹੀ ਮਨ ਲੱਗਦਾ। ਗੁਰੂ ਦੀ ਕਿਰਪਾ ਬਿਨਾਂ ਨਾਮ ਨਹੀਂ ਜਪਿਆ ਜਾਂਦਾ। ਇੱਕ ਸੌ ਅੱਠ ਮਣਕੇ ਨੇ ਮਾਲਾ ਦੇ, ਮਾਲਾ ਜਪਦਾ ਕਈ ਜਗ੍ਹਾ ਧਿਆਨ ਚਲਾ ਜਾਂਦਾ, ਕਦੀ ਕਿੱਧਰ ਕਦੀ ਕਿੱਧਰ ਕਦੀ ਕਿੱਧਰ। ਉਹੀ ਮਨ ਹੁੰਦਾ। ਉਹਨੂੰ ਨੋਟਾਂ ਦੀ ਗੱਠੀ ਦੇ ਦਿਓ, ਦੇਖੋ ਗਿਣੋ, ਹੁਣ ਜਾਂਦਾ ਕਿਤੇ ਮਨ? ਕਿਤੇ ਨਹੀਂ ਜਾਂਦਾ, ਨੋਟ ਹੀ ਗਿਣਦਾ ਪਿਆ। ਨੋਟ ਗਿਣਨ ਵੇਲੇ ਮਨ ਕਿਤੇ ਨਹੀਂ ਜਾਂਦਾ। ਸੌ ਦੀ ਗੱਠੀ ਦਿੱਤੀ ਉਹਨੂੰ, ਗਿਣਨ ਲੱਗਾ, ਕਦੇ ਮਨ ਨਹੀਂ ਜਾਂਦਾ। ਇੱਕ ਸੌ ਅੱਠ ਮਾਲਾ ਦੀ ਉਹ ਮਾਲਾ ਹੈ ਮਣਕਿਆਂ ਦੀ ਇੱਕ ਸੌ ਅੱਠ, ਉਹ ਗਿਣਦਾ ਹੁਣ ਮਨ ਕਿਤੇ ਕਿਤੇ ਚੱਲ ਜਾਂਦਾ। ਹੁਣ ਮਨ ਕਿਉਂ ਜਾਂਦਾ? ਤੇ ਨੋਟ ਗਿਣਦਾ ਤਾਂ ਤਾਂ ਜਾਂਦਾ ਨਹੀਂ ਕਿਤੇ। ਕਿਉਂ? ਮਾਇਆ ਦੇ ਗਰਸਿਆ ਬੰਦਾ, ਤੇ ਮਾਇਆ ਦੇ ਵਿੱਚ ਉਹਨੂੰ ਪ੍ਰਸੰਨਤਾ ਮਿਲਦੀ। ਇਸ ਕਰਕੇ ਗੁਰੂ ਦੀ ਕਿਰਪਾ ਦੀ ਲੋੜ ਹੁੰਦੀ। ਜੇ ਗੁਰੂ ਕਿਰਪਾ ਕਰਦੇ ਫਿਰ ਮਨ ਟਿਕਦਾ। ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਏ। ਜਦੋਂ ਤੱਕ ਉਸ ਤੇ ਗੁਰੂ ਦੀ ਪੂਰਨ ਕਿਰਪਾ ਨਹੀਂ ਹੋਈ ਤਾਂ ਤੱਕ ਮਨ ਵਸ ਨਹੀਂ ਆਉਂਦਾ।
ਗੋਰਖ ਆਖੇ ਨਾਨਕਾ ਵਿੱਚ ਦੁਨੀਆ ਕਿਉ ਕਰ ਰਹੀਏ? ਕਹਿੰਦੇ ਦੁਨੀਆ ਦੀ ਹਾਲ ਬੜੀ ਖਰਾਬ, ਕਿੱਦਾਂ ਰਹੀਏ ਅਸੀਂ? ਗੁਰੂ ਨਾਨਕ ਸਾਹਿਬ ਨੂੰ ਗੋਰਖਨਾਥ ਪੁੱਛਦੇ ਪਏ ਨੇ, ਕਿੱਦਾਂ ਰਹੀਏ ਦੁਨੀਆ ਦੇ ਵਿੱਚ? ਮਹਾਰਾਜ ਫਰਮਾਨ ਕਹਿੰਦੇ, ਅੱਖੀ ਵੇਖੇ ਕੰਨੀ ਸੁਣੀਏ ਜੀਭਾ ਮੁੱਲ ਨਾ ਕਹੀਏ। ਅੱਖਾਂ ਤੋਂ ਦੇਖੋ, ਕੰਨਾਂ ਤੋਂ ਸੁਣੋ, ਜੀਭ ਨਾਲ ਕੁਝ ਨਾ ਬੋਲੋ, ਜੀਭ ਨਾਲ ਪਰਮੇਸ਼ਰ ਦਾ ਨਾਮ ਜਪੋ। ਇਹ ਸੰਸਾਰ ਹੈ ਤੇ ਬੜਾ ਕੁਝ ਹੁੰਦਾ ਪਿਆ, ਬਿਨਾਂ ਮਤਲਬ ਦੇ ਵਿੱਚ ਬੋਲੋਗੇ ਦੁੱਖ ਪਾਓਗੇ। ਅੱਖੀ ਵੇਖੇ ਕੰਨੀ ਸੁਣੀਏ ਜੀਭਾ ਮੁੱਲ ਨਾ ਕਹੀਏ। ਕਹਿੰਦੇ ਇਸ ਤਰ੍ਹਾਂ ਦੇ ਨਾਲ ਸੰਸਾਰ 'ਚ ਰਹੋਗੇ ਤੇ ਸੁੱਖ ਪ੍ਰਾਪਤ ਕਰੋਗੇ। ਤੇ ਜੀਭਾ ਨਾਲ ਜਪਣਾ ਤੇ ਕੇਵਲ ਨਾਮ ਜਪੋ, ਪਰਮੇਸ਼ਰ ਦਾ ਨਾਮ ਜਪੋ, ਉਹੀ ਕਲਿਆਣ ਕਰੇਗਾ। ਇਸ ਕਰਕੇ ਮਹਾਰਾਜ ਕਹਿੰਦੇ, ਨਾਨਕ ਨਾਮੇ ਕੀ ਸੱਚੀ ਵਡਿਆਈ, ਨਾਮੋ ਮਨ ਸੁਖ ਪਾਵਣਿਆ। ਇਹ ਨਾਮ ਦੀ ਵੱਡੀ ਵਡਿਆਈ ਹੈ, ਜਿਹੜੀ ਲੋਕ ਔਰ ਪਰਲੋਕ ਚ ਵਡਿਆਈਆਂ ਮਿਲਦੀਆਂ ਨੇ। ਨਾਮੋ ਮਨ ਸੁਖ ਪਾਵਣਿਆ, ਜੇ ਨਾਮ ਨੂੰ ਮਨ ਚ ਹਿਰਦੇ ਚ ਵਸਾ ਜਿਹੜਾ ਲੈਂਦਾ ਹੈ, ਉਹਨੂੰ ਫਿਰ ਸਾਰੇ ਲੋਕ ਔਰ ਪਰਲੋਕ ਦੇ ਸੁੱਖ ਮਿਲਦੇ ਨੇ। ਇਹ ਕਿਰਪਾ ਬਖਸ਼ਿਸ਼ ਗੁਰੂ ਦੀ ਹੁੰਦੀ ਹੈ। ਤੇ ਉਸ ਨੇ ਵੀ ਉਹਨੇ ਮਹਾਰਾਜ ਦੇ ਚਰਨਾਂ ਲਗਾਇਆ, ਕਿਉਂਕਿ ਪਰਉਪਕਾਰੀ ਜੀਵਨ ਹੋ ਜਾਂਦਾ ਉਹਨਾਂ ਦਾ। ਫਿਰ ਉਹਨੇ ਅੱਜ ਖਿਆਲ ਨਹੀਂ ਕੀਤਾ ਵੀ ਮੈਨੇ ਨੇ ਧੋਖਾ ਦਿੱਤਾ, ਮੇਰਾ ਸਾਰਾ ਪੈਸਾ ਲੁੱਟ ਕੇ ਲੈ ਗਿਆ। ਅੱਜ ਦੇ ਮਨ 'ਚ ਹੀ ਪਰਉਪਕਾਰ ਹੈ ਵੀ ਚਲੋ ਵੀ ਭੁੱਖਾ ਮਰਦਾ, ਮਹਾਰਾਜ ਚਰਨਾਂ 'ਚ ਲੱਗੇ, ਇਸ ਦਾ ਵੀ ਕਲਿਆਣ ਹੋਵੇ। ਤੇ ਉਹ ਵੀ ਉੱਥੇ ਸੇਵਾ 'ਚ ਲੱਗ ਗਿਆ। ਇਸ ਤਰ੍ਹਾਂ ਨਾਲ ਗੋਇੰਦਵਾਲ ਸਾਹਿਬ ਦੇ ਵਿੱਚ ਇੱਕ ਨਵਾਂ ਜੀਵਨ ਮਿਲਿਆ ਉਸ ਨੂੰ, ਜਿਹੜਾ ਕਿ ਆਤਮ ਹੱਤਿਆ ਕਰਨ ਜਾ ਰਿਹਾ ਸੀ। ਅੱਜ ਬੜਾ ਪ੍ਰਸੰਨ ਹੈ, ਖੁਸ਼ ਹੈ, ਸੇਵਾ ਸਿਮਰਨ ਕਰਕੇ ਸਮਝਦਾ ਵੀ ਮੈਂ ਆਪਣਾ ਲੋਕ ਪਰਲੋਕ ਸਵਾਰ ਲਿਆ, ਵਿਸ਼ਵਾਸ ਬਣ ਗਿਆ। ਉਹਨਾਂ ਨੂੰ ਮਰਨ ਦਾ ਡਰ ਨਹੀਂ ਹੁੰਦਾ। ਜਿਹੜੇ ਅੱਛੇ ਕੰਮ ਕਰਦੇ ਨੇ, ਨਾਮ ਜਪਦੇ ਨੇ, ਸੇਵਾ ਕਰਦੇ ਨੇ, ਉਹ ਮੌਤ ਤੋਂ ਡਰਦੇ ਨਹੀਂ, ਬਲਕਿ ਮਰਨੇ ਦਾ ਆਨੰਦ ਮਹਿਸੂਸ ਕਰਦੇ ਕਿ ਵੀ ਜਿਸ ਮਰਨੇ ਤੇ ਜਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਬਲਕਿ ਕਹਿੰਦੇ ਮੇਰੇ ਮਨ 'ਚ ਆਨੰਦ ਆਉਂਦਾ ਹੈ ਸੁਣ ਕੇ ਕਿ ਮੇਰੀ ਮੌਤ ਹੋਣ ਵਾਲੀ ਹੈ। ਕਿਉਂ ਅਸੀਂ ਜਾ ਕੇ ਪਰਮਾਤਮਾ ਨੂੰ ਮਿਲਾਂਗੇ, ਔਰ ਜਦ ਤੱਕ ਜੀਵਨ ਹੈ ਤਦ ਤੱਕ ਸੇਵਾ ਸਿਮਰਨ ਕਰਾਂਗੇ। ਦੋਨੋਂ ਤਰਫ ਲਾਭ ਹੈ। ਮਰ ਗਏ ਤਾਂ ਵੀ ਲਾਭ, ਜੇ ਜਿੰਦਾ ਰਹੇ ਤਾਂ ਵੀ ਲਾਭ। ਜਿੰਦੇ ਰਹੇ ਜਦ ਤੱਕ ਰਹੇ ਤਾਂ ਤੱਕ ਸੇਵਾ ਸਿਮਰਨ ਕਰਦੇ ਰਹੇ, ਤੇ ਮਰ ਗਏ ਤਾਂ ਜਾ ਕੇ ਪਰਮਾਤਮਾ ਨੂੰ ਮਿਲੇ ਤਾਂ ਵੀ ਲਾਭ ਹੀ ਲਾਭ ਹੈ। ਤੇ ਭਗਤ ਨੂੰ ਦੋਨੋਂ ਪਾਸੇ ਲਾਭ ਹੀ ਨਜ਼ਰ ਆਉਂਦਾ। ਜਿਹੜੇ ਜਿਹਨਾਂ ਜ਼ਿੰਦਗੀ 'ਚ ਭੈੜੇ ਕੰਮ ਕੀਤੇ, ਉਹ ਡਰਦੇ ਨੇ ਮਰਨ ਤੋਂ, ਸਮਝ ਲੈਂਦੇ ਨੇ ਜਮਦੂਤ ਕੁੱਟਣਗੇ, ਮਾਰਨਗੇ, ਤਾਂ ਡਰ ਹੁੰਦਾ। ਤੇ ਸੇਵਾ ਸਿਮਰਨ ਵਾਲੇ ਨੂੰ ਕੋਈ ਡਰ ਹੀ ਨਹੀਂ ਹੁੰਦਾ, ਤੇ ਉਹਨਾਂ ਨੂੰ ਸਤਿਕਾਰ ਨਾਲ ਲਿਜਾਇਆ ਜਾਂਦਾ।
ਇਹ ਅੰਤਰ ਹੁੰਦਾ ਹੈ। ਇਹ ਗੁਰੂ ਦੇ ਚਰਨਾਂ ਜਾ ਕੇ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ। ਇਸ ਕਰਕੇ ਮਹਾਰਾਜ ਫਰਮਾਨ ਕਰੇ, ਨਾਨਕ ਨਾਮੇ ਕੀ ਵਡਿਆਈ, ਨਾਨਕ ਨਾਮੇ ਕੀ ਸੱਚੀ ਵਡਿਆਈ। ਇਹ ਸੱਚੀ ਵਡਿਆਈਆਂ ਨੇ। ਸੰਸਾਰ ਦੀ ਝੂਠੀ ਵਡਿਆਈਆਂ ਹੁੰਦੀਆਂ, ਅੱਜ ਪ੍ਰਧਾਨ ਬਣਾਉਂਦੇ, ਕੱਲ੍ਹ ਨੂੰ ਉਤਾਰ ਦਿੰਦੇ ਨੇ। ਲੇਕਿਨ ਇਸ ਦਰਬਾਰ ਦੇ ਵਿੱਚ ਜਿਹੜਾ ਮਹਾਰਾਜ ਬਖਸ਼ਿਸ਼ ਕਰਦੇ ਵਿੱਚ ਜਿਹਨੂੰ, ਉਹ ਫਿਰ ਲੋਕ ਪਰਲੋਕ ਤੱਕ ਸੁਖੀ ਹੁੰਦਾ ਔਰ ਵਡਿਆਈਆਂ ਉਹਨੂੰ ਪ੍ਰਾਪਤ ਹੁੰਦੀਆਂ ਨੇ। ਨਾਮੋ ਮਨ ਸੁਖ ਪਾਵਣਿਆ। ਫਿਰ ਨਾਮ ਜਪਣ ਨਾਲ ਮਨ 'ਚ ਜਦੋਂ ਨਾਮ ਵਸ ਜਾਂਦਾ ਤੇ ਸਾਰੇ ਸੁੱਖ ਪ੍ਰਾਪਤ ਹੁੰਦੇ, ਜਦੋਂ ਇਸ ਤਰ੍ਹਾਂ ਅਰਦਾਸ ਬੇਨਤੀ ਕਰਦੇ ਨੇ।